ਗਲਤ ਹੋਇਆ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਵੀ ਕਿਹਾ, ਉਹਨਾਂ ਨੇ ਬਕਾਇਦਾ ਜਿਹੜੀ ਉੱਥੋਂ ਦੀ ਪਾਕਿਸਤਾਨ ਦੀ ਕਮੇਟੀ ਹੈਗੀ ਹੈ ਉਹਨਾਂ ਦੇ ਨਾਲ ਵੀ ਜਿਹੜੇ ਰਮੇਸ਼ ਸਿੰਘ ਹੁਣੀ ਹੈਗੇ ਨੇ ਗੱਲਬਾਤ ਕੀਤੀ ਕਿ ਇਹਨੂੰ ਜਿਹੜਾ ਹੈ ਉੱਥੋਂ ਡਿਪੋਰਟ ਕੀਤਾ ਜਾਵੇ। ਐਥੀਕਲ ਪਰਸਪੈਕਟਿਵ ਤੋਂ ਵੀ ਦੇਖੀਏ ਤੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਤੇ ਜਥੇ ਦੇ ਨਾਲ ਇਸ ਤਰੀਕੇ ਦੇ ਨਾਲ ਜਿਹੜਾ ਹੈ ਜਾ ਕੇ ਇਸ ਤਰ੍ਹਾਂ ਦੀ ਹਰਕਤ ਜਿਹੜੀ ਹਮਾਕਤ ਕਰਨੀ, ਉਹ ਕਿੰਨੇ ਪਾਪਾਂ ਦੇ ਭਾਗੀ ਉਹ ਜਿਹੜੀ ਬੀਬੀ ਆ ਉਹ ਬਣੀ ਹੋਵੇਗੀ।
ਜੀ।
ਤੇ ਜੇ ਥੋੜਾ ਜਿਹਾ ਹੁਣ ਭਾਰਤ ਵਾਲੇ ਬੰਨਿਓ, ਹੁਣ ਏਜੰਸੀਆਂ ਦੇ ਕੋਲ ਮਿੰਟ ਮਿੰਟ ਦੀ ਜਿਹੜੀ ਹੈ ਇਨਪੁਟ ਜਿਹੜੀ ਆ ਹੁੰਦੀ ਹੈ, ਇਹਦੇ ਉੱਤੇ ਪਹਿਲਾਂ ਵੀ ਕੁਝ ਕੇਸਿਸ ਵੀ ਦਰਜ ਨੇ ਔਰ ਇਹਦੀ ਉਸ ਬੰਦੇ ਦੇ ਨਾਲ ਜੇ ਗੱਲਬਾਤ ਵੀ ਹੁੰਦੀ ਸੀ ਤੇ ਫਿਰ ਕਿਸ ਨੇ ਕਲੀਅਰੈਂਸ ਕਰਾਈ, ਕਿਵੇਂ ਇਹਦੀ ਕਲੀਅਰੈਂਸ ਹੋਈ ਔਰ ਕਿਵੇਂ ਇਹਨੂੰ ਉੱਥੋਂ ਦਾ ਵੀਜ਼ਾ ਮਿਲਿਆ ਔਰ ਕਿਵੇਂ ਜਿਹੜੀ ਗਈ ਹੈਗੀ ਹੈ, ਇਹ ਸਵਾਲ ਏਜੰਸੀਆਂ ਦੇ ਉੱਤੇ ਵੀ ਜਿਹੜੇ ਲੱਗ ਗਏ ਨੇ।
ਹੂੰ ਜੀ। ਗੱਲ ਕਰਾਂਗੇ ਐਸਜੀਪੀਸੀ ਦੇ ਉਸ ਜਥੇ ਦੀ ਜੋ ਹਾਲ ਫਿਲਹਾਲ ਦੇ ਵਿੱਚ ਪਾਕਿਸਤਾਨ ਗਿਆ ਤਾਂ ਸੀ, ਲੇਕਿਨ ਇੱਕ ਮੁੜ ਤੋਂ ਇੱਕ ਵਿਵਾਦ ਥੋੜਾ ਜਿਹਾ ਖੜਾ ਹੁੰਦਾ ਹੋਇਆ ਨਾ, ਥੋੜਾ ਜਿਹਾ ਕੀ ਖੜਾ ਹੋ ਹੀ ਚੁੱਕਾ ਜੀ। ਸਰਬਜੀਤ ਕੌਰ ਦੇ ਮਸਲੇ ਦੀ ਅਸੀਂ ਗੱਲ ਕਰਾਂਗੇ।
ਹੂੰ
ਕਹਿ ਰਹੇ ਕਿ ਇਸ ਵੇਲੇ ਭਾਵੇਂ ਉਸ ਦਾ ਉੱਥੇ ਵਿਆਹ ਹੋਇਆ ਜਾਂ ਨਹੀਂ, ਉਹਨੇ ਮੁਸਲਮਾਨ ਧਰਮ ਅਪਣਾਇਆ ਜਾਂ ਨਹੀਂ, ਲੇਕਿਨ ਮੀਡੀਆ ਤੇ ਤਮਾਮ ਅਖਬਾਰਾਂ ਖਬਰਾਂ ਨੂੰ ਇਸ ਤਰੀਕੇ ਨਾਲ ਛਾਪ ਰਹੀਆਂ ਨੇ ਕਿ ਹਾਂ ਇਹ ਸਿੱਖ ਨੇ, ਨਾ ਹੀ ਜਾਣ ਦਿੱਤਾ ਜਾਂਦਾ ਤੇ ਚੰਗੀ ਗੱਲ ਹੈ, ਪਹਿਲਾਂ ਵੀ ਤੇ ਹੁਣ ਵੀ।
ਹੂੰ ਜੀ ਬਿਲਕੁਲ ਜੀ ਬਿਲਕੁਲ ਜੀ, ਆਪਾਂ ਕਹਿ ਸਕਦੇ ਹਾਂ ਕਿ ਸਿੱਖਾਂ ਨੂੰ, ਕਿਉਂਕਿ ਅਸੀਂ ਥੋੜਾ ਰਿਪੋਰਟਾਂ ਬਾਰੇ ਪਤਾ ਹੈ ਕੀ ਘਟਨਾ ਵਾਪਰੀ ਉਹ ਸਾਰੀ ਪਤਾ ਹੈਗਾ ਹੈ, ਥੋੜਾ ਜਿਹਾ ਮੀਡੀਆ ਦੇ ਤੌਰ ਤੇ ਕਿਸ ਤਰੀਕੇ ਦੇ ਨਾਲ ਪ੍ਰਚਾਰਿਆ ਜਾ ਰਿਹਾ, ਥੋੜੇ ਜਿਹੇ ਫੈਕਟਸ ਅਸੀਂ ਉਹ ਜਿਹੜੇ ਆ ਆਪਣੇ ਦਰਸ਼ਕਾਂ ਦੇ ਨਾਲ ਸਾਂਝੇ ਕਰਾਂਗੇ।
ਜੀ।
ਤੁਸੀਂ ਦੇਖੋ ਕਿ ਜਦੋਂ ਵੀ ਕੋਈ ਘਟਨਾ ਵਾਪਰਦੀ ਹੈ, ਜੇ ਤਾਂ ਉਹ ਸਿੱਖ ਪੋਜ਼ਿਟਿਵਿਟੀ ਦੀ ਹੋਵੇ ਤੇ ਫਿਰ ਨਾਲ ਨਾ ਤੁਹਾਨੂੰ ਸਿੰਘ ਲੱਗੂਗਾ ਨਾ ਕੌਰ ਲੱਗੂਗਾ। ਹੁਣ ਜੇ ਆਪਾਂ ਰੀਸੈਂਟ ਐਗਜ਼ਾਮਪਲ ਦੇਖਣੀ ਹੋਵੇ, ਜਿਹੜੀ ਹੈਗੀ ਆਪਣਾ ਬੱਚੀ ਜਿਹੜੀ ਹੈਗੀ ਹੈ ਪਲੇਅਰ ਜਿਹੜੀ ਹੈਗੀ ਹੈ ਬਣੀ ਹੈਗੀ ਹੈ ਕ੍ਰਿਕਟ ਦੇ ਵਿੱਚ ਕੈਪਟਨ ਬਣੀ ਹੈ, ਉਹਦੇ ਨਾਮ ਦੇ ਨਾਲ ਤੁਹਾਨੂੰ ਜਿਹੜਾ ਹੈ ਕੌਰ ਸ਼ਬਦ ਨਹੀਂ ਲਿਖੇਗਾ ਅਖਬਾਰਾਂ ਦੇ ਵਿੱਚ। ਪਰ ਇਹ ਚੀਜ਼ਾਂ ਨੂੰ ਜਾਣਬੁੱਝ ਕੇ ਜਿਹੜਾ ਹੈ ਕੌਰ ਲਾ ਕੇ, ਹਰਮਨਪ੍ਰੀਤ ਕੌਰ ਹੈ ਉਹਦਾ ਨਾਮ, ਪਰ ਉਹ ਤੁਹਾਨੂੰ ਅਖਬਾਰਾਂ ਦੀਆਂ ਝਲਕੀਆਂ ਤੁਸੀਂ ਦੇਖ ਸਕਦੇ ਹੋ, ਉੱਥੇ ਹਰਮਨਪ੍ਰੀਤ ਹੀ ਮਿਲੇਗਾ ਜਿਹੜੀ ਬੱਚੀ ਕਪਤਾਨ ਬਣੀ ਹੈ।
ਠੀਕ।
ਪਰ ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ ਨੇ ਫਿਰ ਸਿੰਘ ਜਾਂ ਕੌਰ ਸਾਹਮਣੇ ਮਿਲੇਗਾ। ਕੋਈ ਤੁਹਾਨੂੰ ਲੱਗ ਰਿਹਾ ਹੋਵੇ ਕਿ ਸ਼ਾਇਦ ਇੱਕਾ ਦੁੱਕਾ ਐਗਜ਼ਾਮਪਲ ਹੈ, ਕੁਝ ਚੀਜ਼ਾਂ ਜਿੱਦਾਂ ਹੁਣ ਫੋਰ ਐਗਜ਼ਾਮਪਲ ਸਰਦਾਰ ਮਿਲਖਾ ਸਿੰਘ ਤੇ ਫਿਲਮ ਬਣਦੀ ਹੈ ਤੇ ਉਹਦਾ ਨਾਮ ਕੀ ਹੁੰਦਾ ਹੈ?
ਹੂੰ
ਭਾਗ ਮਿਲਖਾ ਭਾਗ। ਸਰਦਾਰ ਸੰਦੀਪ ਸਿੰਘ ਜਿਹੜੇ ਹਾਕੀ ਪਲੇਅਰ ਨੇ ਉਹਨਾਂ ਦੇ ਫਿਲਮ ਬਣਦੀ ਹੈ ਤੇ ਉਹਦਾ ਨਾਮ ਕੀ ਹੁੰਦਾ ਹੈ? ਸੂਰਮਾ। ਫਿਰ ਉਸ ਤੋਂ ਬਾਅਦ ਹਵਲਦਾਰ ਈਸ਼ਰ ਸਿੰਘ ਤੇ ਫਿਲਮ ਬਣਦੀ ਹੈ, ਉਹਦਾ ਨਾਮ ਕੀ ਹੁੰਦਾ ਹੈ? ਕੇਸਰੀ। ਮਤਲਬ ਜਿਹੜੇ ਸਿੰਘ ਨਾਮ ਦੇ ਵਿੱਚ ਪੋਜ਼ਿਟਿਵਿਟੀ ਵਾਲੀਆਂ ਗੱਲਾਂ ਨੇ ਉਹ ਨਹੀਂ ਤੁਹਾਨੂੰ ਦਿਖਣਗੀਆਂ। ਸਿਮਰਨਜੀਤ ਕੌਰ ਜਿਹੜੀ ਬਾਕਸਰ ਹੈਗੀ ਆ ਬੱਚੀ, ਉਹਦਾ ਨਾਮ ਤੁਸੀਂ ਸੁਰਖੀਆਂ ਦੇ ਵਿੱਚ ਬਿਨਾਂ ਕੌਰ ਤੋਂ ਦੇਖੋਗੇ, ਠੀਕ ਹੈ।
ਜੀ।
ਪਰ ਦੂਜੇ ਬੰਨੇ ਜਿੱਥੇ ਸਿੱਖਾਂ ਦੀ ਬਦਨਾਮੀ ਵਾਲੀ ਗੱਲ ਹੋ ਗਈ, ਕਿਸੇ ਝਗੜੇ ਵਾਲੀ ਗੱਲ ਹੋ ਗਈ, ਉਦੋਂ ਜਿਹੜਾ ਹੈਗਾ ਤੁਹਾਨੂੰ ਸਿੰਘ ਵੀ ਦਿਖੇਗਾ, ਕੌਰ ਵੀ ਦਿਖੇਗਾ। ਈਵਨ ਕਿ ਜਿਹੜੀ ਸਨੀ ਲਿਓਨ ਜਿਹੜੀ ਹੈਗੀ ਹੈ ਪੋਰਨ ਸਟਾਰ ਜਿਹੜੀ ਹੈਗੀ ਸੀ, ਹੁਣ ਫਿਲਮਾਂ ਦਾ ਕਰਦੀ ਹੈਗੀ ਹੈ, ਉਹ ਨਾਂ ਤੇ ਆਪਣੇ ਨਾਮ ਨਾਲ ਉਹ ਕਦੀ ਵਰਤੋਂ ਕਰਦੀ ਹੈ, ਪਰ ਉਹਦੇ ਤੇ ਜਦੋਂ ਡਾਕੂਮੈਂਟਰੀ ਬਣੇਗੀ ਤੇ ਉਹ ਕਿਰਨਜੀਤ ਕੌਰ ਦੇ ਸਪੈਸ਼ਲ ਉਹ ਚੀਜ਼ ਨੂੰ ਪ੍ਰਮੋਟ ਕੀਤਾ ਜਾਏਗਾ।
ਜੀ।
ਮਤਲਬ ਮੀਡੀਆ ਦਾ ਜਿਹੜਾ ਇੱਕ ਅਦਾਰਾ ਹੈ ਜਿਹਨੂੰ ਨਫ਼ਰਤ ਹੈ ਔਰ ਜਿਹਨੂੰ ਚਾਅ ਜਿਹਾ ਚੜ੍ਹ ਜਾਂਦਾ ਹੈ ਕਿ ਇਹ ਇਹਨਾਂ ਦੇ ਖਿਲਾਫ ਗੱਲ ਹੈ ਭਾਈ। ਤੁਸੀਂ ਦੇਖੋ ਨਾ ਕਿ ਜਦੋਂ ਕਰੋਨਾ ਵਾਲੇ ਟਾਈਮ ਤੇ ਹੋਇਆ ਸੀ ਕਿ ਹਜੂਰ ਸਾਹਿਬ ਤੋਂ ਸੰਗਤਾਂ ਆਈਆਂ, ਉਹਨਾਂ ਨੇ ਕਰੋਨਾ ਫੈਲਾਤਾ, ਮਤਲਬ ਉਹਨਾਂ ਨੂੰ ਇੱਕ ਚੀਜ਼ ਦੀ ਇੰਜੋਇਮੈਂਟ ਹੁੰਦੀ ਹੈ। ਉਹ ਜਦੋਂ ਕੋਈ ਇਦਾਂ ਦੀ ਘਟਨਾ ਵਾਪਰਦੀ, ਉਹ ਇਹਨੂੰ ਇੱਕ ਇੰਜੋਇਮੈਂਟ ਦੇ ਤਰੀਕੇ ਨਾਲ ਲੈਂਦੇ ਕਿ ਹੁਣ ਤੇ ਮਜ਼ਾ ਆ ਗਿਆ, ਹੁਣ ਇੱਥੇ ਬਹੁਤ ਸਾਰੇ ਜਿਹੜੇ ਆ ਪੇਜਸ ਆਪਾਂ ਲਿਖਾਂਗੇ, ਹੁਣ ਬਹੁਤ ਸਾਰੇ ਇੱਥੇ ਸ਼ੋਜ਼ ਜਿਹੜੇ ਆ ਕੀਤੇ ਜਾਵਾਂਗੇ, ਸਿੱਖਾਂ ਨੂੰ ਆਪਾਂ ਦੱਬ ਕੇ ਜਿਹੜਾ ਹੈ ਬਦਨਾਮ ਕਰਾਂਗੇ। ਠੀਕ ਹੈ, ਗਲਤ ਹੋਇਆ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਵੀ ਕਿਹਾ, ਉਹਨਾਂ ਨੇ ਬਕਾਇਦਾ ਜਿਹੜੀ ਉੱਥੋਂ ਦੀ ਪਾਕਿਸਤਾਨ ਦੀ ਕਮੇਟੀ ਹੈਗੀ ਆ, ਉਹਨਾਂ ਦੇ ਨਾਲ ਵੀ ਜਿਹੜੇ ਰਮੇਸ਼ ਸਿੰਘ ਹੁਣੀ ਹੈਗੇ ਨੇ ਗੱਲਬਾਤ ਕੀਤੀ ਕਿ ਇਹਨੂੰ ਜਿਹੜਾ ਹੈ ਉੱਥੋਂ ਡਿਪੋਰਟ ਕੀਤਾ ਜਾਵੇ। ਔਰ ਦੂਜੇ ਬੰਨੇ ਜੇ ਆਪਾਂ ਦੇਖੀਏ ਕਿ ਆਮ ਐਥੀਕਲ ਪਰਸਪੈਕਟਿਵ ਤੋਂ ਵੀ ਦੇਖੀਏ ਤੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਤੇ ਜਥੇ ਦੇ ਨਾਲ ਇਸ ਤਰੀਕੇ ਦੇ ਨਾਲ ਜਿਹੜਾ ਹੈ ਜਾ ਕੇ ਇਸ ਤਰ੍ਹਾਂ ਦੀ ਹਰਕਤ ਜਿਹੜੀ ਹਮਾਕਤ ਕਰਨੀ, ਉਹ ਕਿੰਨੇ ਪਾਪਾਂ ਦੇ ਭਾਗੀ ਉਹ ਜਿਹੜੀ ਬੀਬੀ ਆ ਉਹ ਬਣੀ ਹੋਵੇਗੀ।
ਜੀ।
ਤੇ ਜੇ ਥੋੜ੍ਹਾ ਜਿਹਾ ਹੁਣ ਭਾਰਤ ਵਾਲੇ ਬੰਨਿਓ, ਹੁਣ ਏਜੰਸੀਆਂ ਦੇ ਕੋਲ ਮਿੰਟ ਮਿੰਟ ਦੀ ਜਿਹੜੀ ਹੈ ਇਨਪੁਟ ਜਿਹੜੀ ਆ ਹੁੰਦੀ ਹੈ, ਇਹਦੇ ਉੱਤੇ ਪਹਿਲਾਂ ਵੀ ਕੁਝ ਕੇਸਿਸ ਵੀ ਦਰਜ ਨੇ ਔਰ ਇਹਦੀ ਉਸ ਬੰਦੇ ਦੇ ਨਾਲ ਜੇ ਗੱਲਬਾਤ ਵੀ ਹੁੰਦੀ ਸੀ ਤੇ ਫਿਰ ਕਿਸ ਨੇ ਕਲੀਅਰੈਂਸ ਕਰਾਈ, ਕਿਵੇਂ ਇਹਦੀ ਕਲੀਅਰੈਂਸ ਹੋਈ ਔਰ ਕਿਵੇਂ ਇਹਨੂੰ ਉੱਥੋਂ ਦਾ ਵੀਜ਼ਾ ਮਿਲਿਆ ਔਰ ਕਿਵੇਂ ਇਹ ਜਿਹੜੀ ਗਈ ਹੈਗੀ ਆ, ਇਹ ਸਵਾਲ ਏਜੰਸੀਆਂ ਦੇ ਉੱਤੇ ਵੀ ਜਿਹੜੇ ਲੱਗ ਗਏ ਨੇ।
ਹੂੰ ਜੀ, ਕਿਉਂਕਿ ਐਸਜੀਪੀਸੀ ਜਦ ਵੀ ਆਪਣਾ ਜਥਾ ਲੈ ਕੇ ਜਾਂਦੀ ਹੈ ਤੇ ਸਟੇਟ ਪੁਲਿਸ ਤੇ ਸੈਂਟਰ ਗਵਰਨਮੈਂਟ ਦਾ ਇੱਕ ਸਰਟੀਫਿਕੇਟ ਮਿਲਦਾ ਹੈ, ਪੁਲਿਸ ਵੈਰੀਫਿਕੇਸ਼ਨ ਸਰਟੀਫਿਕੇਟ ਹੁੰਦਾ, ਤਾਂ ਉਹ ਵੀ ਸਿਰਫ ਆਨਲਾਈਨ ਐਵੇਂ ਨਹੀਂ ਜਾਰੀ ਕਰ ਦਿੱਤਾ ਜਾਂਦਾ।
ਜੀ ਜੀ ਐਵੇਂ ਨਹੀਂ ਜਾਰੀ ਕਰ ਦਿੱਤਾ।
ਕਈ ਪਰਿਵਾਰ ਇਸੇ ਕਰਕੇ ਦੱਸਦੇ ਕਿ ਸਾਡੇ ਕੋਲ ਪੁਲਿਸ ਵੈਰੀਫਿਕੇਸ਼ਨ ਵਾਸਤੇ ਸਿਪਾਹੀ ਪਹੁੰਚਿਆ, ਅਸੀਂ ਘਰੇ ਨਹੀਂ ਸੀ, ਇਸ ਕਰਕੇ ਸਾਡਾ ਵੀਜ਼ਾ ਨਹੀਂ ਲੱਗਿਆ।
ਹੂੰ ਸਾਡਾ ਵੀਜ਼ਾ ਨਹੀਂ ਲੱਗਿਆ।
ਕਈ ਤਰੀਕੇ ਦੇ ਟੈਸਟੀਮੋਨੀ ਇਹੋ ਜਿਹੇ ਅਸੀਂ ਵੇਖੇ ਨੇ, ਲੇਕਿਨ ਪੁਲਿਸ ਪਹੁੰਚੀ ਵੀ ਤੇ ਗੱਲਬਾਤ ਵੀ ਹੋਈ, ਕਲੀਅਰੈਂਸ ਵੀ ਦੇ ਦਿੱਤੀ ਗਈ, ਤੇ ਜਿਵੇਂ ਤੁਸੀਂ ਦੱਸਿਆ ਕਿ ਕਈ ਪਰਚੇ ਵੀ ਦਰਜ ਨੇ, ਉਸ ਤੋਂ ਇਲਾਵਾ ਵੀ ਕਲੀਅਰੈਂਸ ਦੇ ਦਿੱਤੀ ਗਈ, ਫਿਰ ਤਾਂ ਸਵਾਲ ਬਣਦਾ
ਜੀ ਜੀ ਹੂੰ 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 ਕਈ ਪਰਚੇ ਵੀ ਜਦ ਫਿਰ ਸਵਾਲ ਜਿਹੜੇ ਬਣਦੇ ਹੈਗੇ ਨੇ। ਔਰ ਫਿਰ ਜੇ ਉਹ ਨੌ ਸਾਲਾਂ ਦੇ ਵਿੱਚੋਂ ਹੁਣ ਜੇ ਕੋਈ ਭਾਰਤ ਦਾ ਨੰਬਰ ਪਾਕਿਸਤਾਨ ਵਾਲੇ ਨੰਬਰ ਦੇ ਨਾਲ ਕੋਈ ਗੱਲਬਾਤ ਹੋ ਰਹੀ ਹੈ ਤੇ ਇਹ ਵੀ ਨਹੀਂ ਹੋ ਸਕਦਾ ਕਿ ਉਹ ਵੀ ਉਹਨਾਂ ਦੀ ਰਡਾਰ ਤੇ ਨਾ ਹੋਵੇ।
ਬਿਲਕੁਲ।
ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਸ ਤਰ੍ਹਾਂ ਨਹੀਂ ਹੋ ਸਕਦਾ ਕਿ ਇਹਨਾਂ ਨੂੰ ਪਤਾ ਨਾ ਹੋਣ। ਈਵਨ ਕਿ ਪੁਰਾਣੇ ਸਮਿਆਂ ਦੇ ਵਿੱਚ ਵੀ ਇਹ ਚੀਜ਼ਾਂ ਤਾਂ ਪਹਿਲਾਂ ਵੀ ਡਿਵੈਲਪ ਹੁੰਦੀਆਂ ਸੀ। ਕੋਈ ਜੇ ਉਦੋਂ ਜਦੋਂ ਕੋਈ ਮੈਚ ਦੇ ਲਈ ਕੋਈ ਵੀਜ਼ਾ ਲਵਾ ਕੇ ਜੇ ਮੈਚ ਵੀ ਦੇਖ ਕੇ ਆ ਜਾਂਦਾ ਸੀ ਨਾ, ਤੇ ਉਹਨੂੰ ਵੀ ਤੰਗ ਪਰੇਸ਼ਾਨ ਜਿਹੜਾ ਉਦੋਂ ਭਾਰਤ ਦੇ ਵਿੱਚ ਕੀਤਾ ਜਾਂਦਾ ਸੀ, ਤੂੰ ਕਦੋਂ ਗਿਆ ਸੀ, ਕਿੱਦਾਂ ਗਿਆ ਸੀ, ਕਿਹਨੂੰ ਕਿਹਨੂੰ ਮਿਲਿਆ ਹੈਗਾ।
ਜੀ
ਤਾਂ ਇਹ ਚੀਜ਼ਾਂ ਕਿਵੇਂ ਜਿਹੜੀਆਂ ਅਣਗਹਿਲੀ ਹੋਈ, ਇਹ ਵੱਖਰੀ ਜਾਂਚ ਦਾ ਵਿਸ਼ਾ ਜਿਹੜਾ ਹੈਗਾ ਏ। ਔਰ ਇਸ ਦੇ ਨਾਲ ਲਾ ਕੇ ਜੇ ਸਿੱਖਾਂ ਨੂੰ ਬਦਨਾਮ ਕਰਨਾ, ਉਹ ਤੇ ਆਪਾਂ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਉਹ ਵੀ ਜਿਹੜੀ ਗੱਲ ਜਿਹੜੀ ਹੈ ਗਲਤ ਹੈਗੀ ਆ। ਬਾਕੀ ਜਿੰਨੇ ਜਿਸ ਤਰੀਕੇ ਦੀ ਕਾਰਵਾਈ ਕੀਤੀ ਹੈ ਉਹਦੀ ਸਜ਼ਾ ਤੇ ਮਾਲਕ ਉਸ ਨੂੰ ਆਪ ਹੀ ਦੇਵੇਗਾ। ਗੱਲ ਉਹੀ ਆਪਾਂ ਜਿਹੜਾ ਪਿਛਲਾ ਨਹੀਂ ਕਰਕੇ ਆਏ ਕਿ ਐਜੂਕੇਸ਼ਨ, ਬੱਚਿਆਂ ਦੇ ਵਿੱਚ ਧਾਰਮਿਕ ਸਿੱਖਿਆ, ਬੱਚਿਆਂ ਦੇ ਵਿੱਚ ਉਹ ਚੀਜ਼ਾਂ ਹੋਣੀਆਂ ਕਿੰਨੀਆਂ ਜ਼ਰੂਰੀ ਨੇ ਕਿ ਸਿੱਖਾਂ ਨੇ ਤੇ ਉਦੋਂ ਨਹੀਂ ਧਰਮ ਤਬਦੀਲ ਕੀਤਾ ਜਦੋਂ ਮਾਵਾਂ ਦੇ ਗਲੇ ਦੇ ਵਿੱਚ ਜਿਹੜਾ ਹੈਗਾ ਇਹ ਟੋਟੇ ਕਰ ਕਰਕੇ ਜਿਹੜੇ ਉਹਨਾਂ ਦੇ ਬੱਚਿਆਂ ਦੇ ਹਾਰ ਪਾਏ ਸੀ, ਉਦੋਂ ਉਹਨਾਂ ਨੇ ਇਹ ਵਾਲੇ ਕਦਮ ਨਹੀਂ ਚੁੱਕੇ ਹੈਗੇ।
ਜੀ ਜੀ ਹੂੰ
ਇੱਦਾਂ ਦੀਆਂ ਬਹੁਤ ਸਾਰੀਆਂ ਐਗਜ਼ਾਮਪਲ ਸਾਨੂੰ ਮਿਲ ਜਾਂਦੀਆਂ ਨੇ। ਉਹ ਚੀਜ਼ਾਂ ਤੋਂ ਨਾ ਜਾਣੂ ਹੋਣ ਕਰਕੇ ਹੀ ਇਹ ਚੀਜ਼ਾਂ ਹੁੰਦੀਆਂ ਨੇ। ਜੇ ਅਸੀਂ ਬੱਚੇ ਨੂੰ ਛੋਟੀ ਉਮਰੇ, ਅਸੀਂ ਤੇ ਆਪਣਾ ਫਰਜ਼ ਪੂਰਾ ਕਰੀਏ ਨਾ, ਇਸ ਤਰੀਕੇ ਦੇ ਨਾਲ ਕੀਤਾ ਹੋਵੇ, ਫਿਰ ਇਹ ਘਟਨਾ ਕਿਵੇਂ ਵਾਪਰਨ?
ਬਿਲਕੁਲ।
ਇਹ ਦੀ ਜੜ੍ਹ ਜਿਹੜੀ ਹੈ ਉੱਥੇ ਹੈ ਕਿ ਜਿਹੜੀ ਸੁਸਾਇਟੀ ਜਿਹੜੀ ਹੈ, ਜਿਹੜਾ ਸਿੱਖ ਸੱਭਿਆਚਾਰ ਹੈ, ਉਹ ਡਿਲਿਊਟ ਹੋ ਰਿਹਾ ਹੈਗਾ। ਔਰ ਉਹ ਕਿਉਂ ਹੋ ਰਿਹਾ ਹੈਗਾ, ਉਹਨੂੰ ਤੁਸੀਂ ਇਹ ਦੇਖ ਸਕਦੇ ਹੋ ਕਿ ਚਾਹੇ ਅਸੀਂ ਬਾਹਰਲਿਆਂ ਦਾ ਅਡਾਪਟ ਕਰ ਰਹੇ ਹੈਗੇ ਆ, ਹੁਣ ਸਾਡਾ ਤਾਂ ਇਹ ਸੱਭਿਆਚਾਰ ਹੈ ਨਹੀਂ, ਅਸੀਂ ਤੇ ਜਿਹੜਾ ਹੈਗਾ ਕਿ ਬੰਦ-ਬੰਦ ਕੱਟਣ ਵਾਲਾ ਸਾਡਾ ਤੇ ਸੱਭਿਆਚਾਰ ਹੈ।
ਜੀ।
ਮਤਲਬ ਉਹ ਸੱਭਿਆਚਾਰ ਫਿਰ ਡਿਲਿਊਟ ਕਿੱਦਾਂ, ਉਹ ਘਟ ਕਿੱਦਾਂ ਗਿਆ? ਉਹ ਘਟ ਗਿਆ ਤੇ ਫਿਰ ਜਿਹੜਾ ਇਹ ਸੱਭਿਆਚਾਰ ਆ ਰਿਹਾ ਹੈ ਤੇ ਇਹਦੇ ਕਰਕੇ ਜਿਹੜਾ ਵਧੇਰਾ ਨੁਕਸਾਨ ਆਪਾਂ ਕਹਿ ਸਕਦੇ ਹਾਂ ਕਿ ਹੋ ਰਿਹਾ ਹੈਗਾ।
ਬਿਲਕੁਲ ਜੀ।